ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਲੰਮੇ ਸਮੇਂ ਤੋਂ ਸਰਕਾਰ ਵੱਲ ਮੰਗਾਂ ਪੈਂਡਿੰਗ ਪਈਆਂ ਨੇ। ਅਕਾਲੀ ਭਾਜਪਾ ਸਰਕਾਰ ਵੇਲੇ ਵੀ ਤੇ ਕਾਂਗਰਸ ਸਰਕਾਰ ਵੇਲੇ ਵੀ ਮੰਗ ਪੱਤਰ ਲਗਭਗ ਉਹੀ ਆ ਜੋ ਅੱਜ ਕੱਲ੍ਹ ਮੰਗ ਪੱਤਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਚੱਲ ਰਿਹਾ। ਸਭ ਤੋਂ ਵੱਡੀ ਮੰਗ ਪੇ ਕਮਿਸ਼ਨ ਦੀ ਹੁੰਦੀ ਆ। ਪੇ ਕਮਿਸ਼ਨ ਨੂੰ ਅੱਧਾ ਅਧੂਰਾ ਲਾਗੂ ਕੀਤਾ ਗਿਆ, ਅਨਾਮਲੀਆਂ ਦੂਰ ਨਹੀਂ ਕੀਤੀਆਂ ਗਈਆਂ। ਉੱਧਰੋਂ ਸੈਂਟਰ ਨੇ ਅੱਠਵਾਂ ਵੀ ਪੇ ਕਮਿਸ਼ਨ ਬਿਠਾ ਦਿੱਤਾ ਹੈ, ਪਰ ਪੰਜਾਬ ਸਰਕਾਰ ਦਾ ਛੇਵਾਂ ਪੇ ਕਮਿਸ਼ਨ ਚੱਲ ਰਿਹਾ। ਇਸ ਕਰਕੇ ਜੋ ਪੇ ਕਮਿਸ਼ਨ ਦੀਆਂ ਰਹਿੰਦੀਆਂ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ। ਪੇ ਕਮਿਸ਼ਨ ਦਾ ਏਰੀਅਰ 5.5 ਸਾਲਾਂ ਦਾ ਜੋ ਲਮਕਦਾ ਪਿਆ ਹੈਗਾ ਹੈ, ਉਸ ਨੂੰ ਇੱਕ ਜਾਂ ਦੋ ਕਿਸ਼ਤਾਂ ਵਿੱਚ ਰਿਲੀਜ਼ ਕੀਤਾ ਜਾਵੇ। ਡੀਏ ਸੈਂਟਰ ਸਰਕਾਰ ਨਾਲੋਂ 11% ਡੀਏ ਅਸੀਂ ਪਿੱਛੇ ਆ। ਸੈਂਟਰ ਸਰਕਾਰ 53% ਦੇ ਰਹੀ ਆ ਤੇ ਪੰਜਾਬ ਸਰਕਾਰ 42% ਤੇ ਖੜ੍ਹੀ ਆ। ਤੇ ਜੋ ਇਹਨਾਂ ਕਿਸ਼ਤਾਂ ਦਾ ਪਿਛਲੇ ਸਮੇਂ ਤੋਂ 250 ਤੋਂ ਵੱਧ ਮਹੀਨਿਆਂ ਦੀਆਂ ਕਿਸ਼ਤਾਂ ਦਾ ਬਕਾਇਆ ਪਿਆ ਹੈਗਾ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਜਾ ਰਹੀ। ਤੇ ਜੋ ਏਰੀਅਰ ਹੁਣ ਦੇਣ ਦੀ ਗੱਲ ਕੀਤੀ ਹੈਗੀ, ਇਹ ਮਾਰਚ 2029 ਤੱਕ ਲਮਕਾਇਆ ਗਿਆ ਹੈਗਾ। ਚਲਾਕੀ ਕੀਤੀ ਗਈ ਹੈ ਸਰਕਾਰ ਵੱਲੋਂ ਵੀ 85 ਸਾਲ ਤੋਂ ਉੱਪਰ ਵਾਲੇ ਮੁਲਾਜ਼ਮਾਂ ਨੂੰ, ਜਿਹੜੇ ਕਿ ਮਹਿਜ ਹੀ 2000 ਜਾਂ 2500 ਤੋਂ ਵੱਧ ਨਹੀਂ ਹੈਗੇ, ਉਹਨਾਂ ਨੂੰ ਏਰੀਅਰ ਦੇਣ ਦੀ ਗੱਲ ਕਰਕੇ ਇਹ ਕਿਹਾ ਜਾ ਰਿਹਾ ਵੀ ਏਰੀਅਰ ਸ਼ੁਰੂ ਕਰ ਦਿੱਤਾ ਗਿਆ ਹੈਗਾ। ਪਰ ਅੱਜ ਤੱਕ, ਅਜੇ ਤੱਕ, ਅੱਜ ਆਪਾਂ ਮਾਰਚ ਦੇ ਵਿੱਚ ਬੈਠੇ ਹੈਗੇ ਤੇ ਮਾਰਚ ਤੱਕ ਉਹਨਾਂ ਨੂੰ ਏਰੀਅਰ ਦੀ ਕੋਈ ਕਿਸ਼ਤ ਨਸੀਬ ਨਹੀਂ ਹੋਈ। ਇਸੇ ਤਰ੍ਹਾਂ ਹੀ 17/7/2020 ਵਾਲੇ ਮੁਲਾਜ਼ਮਾਂ ਨੂੰ ਕੇਂਦਰੀ ਸਕੇਲ ਨਾਲ ਨੂੜਿਆ ਹੋਇਆ। ਕੋਰਟ ਨੇ ਵੀ ਉਹਨਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ, ਪਰ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ। 15/1/15 ਵਾਲਾ ਪੱਤਰ ਵਾਪਸ ਨਹੀਂ ਲਿਆ ਜਾ ਰਿਹਾ, ਜਿਹੜਾ ਕਿ ਪ੍ਰੋਬੇਸ਼ਨ ਪੀਰੀਅਡ ਲਾਗੂ ਕਰਦਾ ਗਾ ਤੇ ਮੁੱਢਲੇ ਸਕੇਲ ਤੇ ਮੁਲਾਜ਼ਮਾਂ ਨੂੰ ਭਰਤੀ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ ਗਾ। ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ। ਨੋਟੀਫਿਕੇਸ਼ਨ ਬੇਸ਼ੱਕ 2 ਸਾਲ, 2.25 ਸਾਲ ਪਹਿਲਾਂ ਕਰ ਦਿੱਤਾ ਗਿਆ, ਪਰ ਉਸ ਨੂੰ ਅਮਲੀ ਰੂਪ ਵਿੱਚ ਲਾਗੂ ਨਹੀਂ ਕੀਤਾ ਜਾ ਰਿਹਾ। ਉਹ ਮੰਗ ਕਰ ਰਹੇ ਨੇ ਨਵੀਂ ਪੈਨਸ਼ਨ ਸਕੀਮ ਵਾਲੇ ਵੀ 1 ਅਪ੍ਰੈਲ ਤੋਂ 25 ਤੋਂ ਜੀਪੀਐਫ ਘੱਟੋ ਘੱਟ ਕੱਟਣਾ ਸ਼ੁਰੂ ਕੀਤਾ ਜਾਵੇ ਤੇ ਫਿਰ ਇਸ ਪਾਸੇ ਵਧਿਆ ਜਾਵੇ। ਉਹਨਾਂ ਨੂੰ ਡਰ ਹੈ ਇਸ ਗੱਲ ਦਾ ਕਿ ਸਰਕਾਰ ਉਹ ਜੋ ਸੈਂਟਰ ਦੀ ਯੂਪੀਐਸ ਸਕੀਮ ਆ, ਉਸ ਪਾਸੇ ਨੂੰ ਵਧ ਰਹੀ ਹੈਗੀ। ਉਸ ਪਾਸੇ ਨੂੰ ਜਿਹੜਾ ਉਹ ਮਤਲਬ ਯੂਪੀਐਸ ਤੇ ਐਨਪੀਐਸ ਵਿੱਚ ਕੋਈ ਫਰਕ ਨਹੀਂ ਹੈ, ਸਮਝ ਬਿਲਕੁਲ ਮਾੜੀ ਸਕੀਮ ਹੈ ਇਹ ਵੀ। ਤੇ ਉਹਨਾਂ ਦੀ ਮੰਗ ਹੈ ਜੋ ਵੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਇਸੇ ਤਰ੍ਹਾਂ ਹੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜੋ ਪਾਲਿਸੀ ਬਣਾਈ ਹੋਈ ਹੈਗੀ, ਉਹ ਸਾਰੀਆਂ ਸਰਕਾਰਾਂ ਤੋਂ ਮਾੜੀ ਪਾਲਿਸੀ ਹੈਗੀ, ਜਿਹੜੀ 58 ਸਾਲ ਤੱਕ ਤਾਂ ਉਸ ਮੁਲਾਜ਼ਮ ਨੂੰ, ਕੱਚੇ ਮੁਲਾਜ਼ਮ ਨੂੰ ਨੌਕਰੀ ਵਿੱਚ ਰੱਖਦੀ ਹੈ, ਪਰ ਹੋਰ ਕੋਈ ਸੀਐਸਆਰ ਉਹਨਾਂ ਤੇ ਕੋਈ ਹੋਰ ਸਰਕਾਰੀ ਮੁਲਾਜ਼ਮ ਵਾਲਾ, ਰੈਗੂਲਰ ਮੁਲਾਜ਼ਮ ਵਾਲਾ ਕੋਈ ਨਿਯਮ ਕਾਨੂੰਨ ਲਾਗੂ ਨਹੀਂ ਹੁੰਦਾ। ਤੇ ਇਹ ਅੱਗੇ ਜੋ ਮਾਣ ਭੱਤਾ ਵਰਕਰ ਆ, ਉਹ ਬਹੁਤ ਥੋੜ੍ਹੇ ਭੱਤੇ ਤੇ ਕੰਮ ਕਰ ਰਿਹਾ। ਸਰਕਾਰ ਦਾ ਵਾਅਦਾ ਸੀਗਾ ਵੀ ਉਹਨਾਂ ਦਾ ਭੱਤਾ ਲਗਭਗ ਦੁੱਗਣਾ ਕਰ ਦਿੱਤਾ ਜਾਊਗਾ। ਦੁੱਗਣਾ ਦਾ ਕੀ ਕਾਰਨ ਸੀ? ਇੱਕ ਉਹਨਾਂ ਦੀ ਦਮੜੀ ਨਹੀਂ ਵਧਾਈ ਗਈ। ਇਸ ਕਰਕੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਤੋਂ ਡਾਢੇ ਨਾਰਾਜ਼ ਆ। ਤਾਂ ਇਸ ਨਾਰਾਜ਼ਗੀ ਦੇ ਲਈ ਮੁਲਾਜ਼ਮ ਤੇ ਪੈਨਸ਼ਨਰ 24, 25 ਤੇ 26 ਨੂੰ ਵਿਧਾਨ ਸਭਾ ਦਾ ਜੋ ਬਜਟ ਸੈਸ਼ਨ ਹੋ ਰਿਹਾ, ਉਹਦੇ ਵੱਲ ਮਾਰਚ ਕਰਨਗੇ ਤੇ ਸਰਕਾਰ ਤੋਂ ਆਪਣੀਆਂ ਮੰਗਾਂ ਪੂਰਤੀ ਕਰਨ ਦੀ ਆਸ ਕਰਨਗੇ। 24 ਤਰੀਕ ਨੂੰ ਸਾਰੇ ਪੈਨਸ਼ਨਰ ਇਕੱਠੇ ਹੋ ਕੇ ਮੋਹਾਲੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਇਕੱਠੇ ਹੋ ਕੇ ਉਧਰ ਵਿਧਾਨ ਸਭਾ ਵੱਲ ਮਾਰਚ ਕਰਨਗੇ। 25 ਤਰੀਕ ਨੂੰ ਸਰਕਾਰੀ ਕਰਮਚਾਰੀ ਤੇ ਅਰਧ ਸਰਕਾਰੀ ਕਰਮਚਾਰੀ ਵਿਧਾਨ ਸਭਾ ਵੱਲ ਮਾਰਚ ਕਰਨਗੇ ਤੇ 26 ਤਰੀਕ ਨੂੰ ਪਾਵਰਕੌਮ ਦੇ ਸਾਰੇ ਮੁਲਾਜ਼ਮ ਉਹ ਸਰਕਾਰ ਤੋਂ ਆਪਣੀਆਂ ਮੰਗਾਂ ਦੀ ਪੂਰਤੀ ਦੇ ਲਈ ਵਿਧਾਨ ਸਭਾ ਵੱਲ ਮਾਰਚ ਕਰਨਗੇ। ਤੇ ਜੇ ਸਰਕਾਰ ਨੇ ਫਿਰ ਵੀ ਕੋਈ ਬਜਟ ਦੇ ਵਿੱਚ ਮੁਲਾਜ਼ਮਾਂ ਪੈਨਸ਼ਨਰਾਂ ਪ੍ਰਤੀ ਕੋਈ ਹਾਂ ਪੱਖੀ ਰਵੱਈਆ ਨਾ ਅਪਣਾਇਆ, ਕੋਈ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮੁਲਾਜ਼ਮ ਫੇਰ ਦੁਬਾਰਾ ਇਕੱਠਾ ਜੁਆਇੰਟ ਫਰੰਟ ਬਣਾਉਣ ਦੀ ਕੋਸ਼ਿਸ਼ ਕਰਕੇ ਸਰਕਾਰ ਨੂੰ ਪੂਰੇ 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 ਮਤਲਬ ਕਹਿ ਲਓ ਜ਼ਬਰਦਸਤ ਤਰੀਕੇ ਨਾਲ ਘੇਰਨ ਦੀ ਪਲਾਨਿੰਗ ਕਰਨਗੇ। ਧੰਨਵਾਦ ਜੀ।